ਅਰਵਿੰਦ ਕੇਜਰੀਵਾਲ ਦੀ ਪੁਸਤਕ ਸਵਰਾਜ ਦਾ ਅਗਲਾ ਅੰਕ ਅੱਠ, ਜਦੋਂ ਜਨਤਾ ਨਿਰਣਾ ਕਰੇਗੀ। ਆਓ ਵੇਖੀਏ, ਜੇ ਸਵਰਾਜ ਆਵੇਗਾ ਤਾਂ ਕਾਨੂੰਨੀ ਤੌਰ ਤੇ ਸਿੱਧਾ ਜਨਤਾ ਨੂੰ ਤਾਕਤ ਦਿੱਤੀ ਜਾਵੇ ਤਾਂ ਅਲੱਗ-ਅਲੱਗ ਖੇਤਰਾਂ ਵਿੱਚ ਸੁਧਾਰ ਹੋਣ ਦੀਆਂ ਸੰਭਾਵਨਾਵਾਂ ਪੈਦਾ ਹੋ ਜਾਂਦੀਆਂ ਨੇ। ਵੈਸੇ ਤਾਂ ਸਾਰੇ ਖੇਤਰਾਂ ਵਿੱਚ ਹੀ ਸੁਧਾਰ ਦੀਆਂ ਸੰਭਾਵਨਾਵਾਂ ਨੇ, ਪਰ ਕੁਝ ਉਦਾਹਰਨਾਂ ਵੇਖਦੇ ਹਾਂ। ਸਿੱਖਿਆ ਵਿੱਚ ਸੁਧਾਰ। ਅੱਜ ਸਰਕਾਰੀ ਸਕੂਲਾਂ ਦੀ ਹਾਲਤ ਬਹੁਤ ਹੀ ਮਾੜੀ ਹੈ। ਠੀਕ ਢੰਗ ਨਾਲ ਪੜ੍ਹਾਈ ਨਹੀਂ ਹੁੰਦੀ, ਬੱਚਿਆਂ ਦੇ ਬੈਠਣ ਲਈ ਡੈਸਕ ਨਹੀਂ ਹਨ, ਪੱਖੇ ਨਹੀਂ ਹਨ, ਪੀਣ ਦੇ ਪਾਣੀ ਦਾ ਪ੍ਰਬੰਧ ਨਹੀਂ ਹੈ, ਬਾਥਰੂਮਾਂ ਦਾ ਪ੍ਰਬੰਧ ਨਹੀਂ ਹੈ ਤੇ ਲੋਕ ਜਦੋਂ ਵੀ ਸਰਕਾਰ ਨੂੰ ਸ਼ਿਕਾਇਤਾਂ ਕਰਦੇ ਨੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਅਗਰ ਸਰਕਾਰ ਉੱਪਰੋਂ ਮੁਫਤ ਫੰਡ ਭੇਜੇਗੀ ਤਾਂ ਗ੍ਰਾਮ ਸਭਾ ਵਿੱਚ ਬੈਠ ਕੇ ਇਹ ਤੈਅ ਹੋਵੇਗਾ ਕਿ ਉਹਨਾਂ ਦੇ ਬੱਚਿਆਂ ਲਈ ਸਕੂਲ ਵਿੱਚ ਕੀ ਕੀ ਸਹੂਲਤਾਂ ਨਹੀਂ ਹਨ। ਸਿੱਧਾ ਸਿੱਧਾ ਉਸ ਦੇ ਬਾਰੇ ਵਿੱਚ ਹੀ ਫੈਸਲਾ ਕੀਤਾ ਜਾਏਗਾ। ਉਹਨਾਂ ਨੂੰ ਕਿਸੇ ਉੱਪਰਲੇ ਅਧਿਕਾਰੀ ਨਾਲ, ਕਿਸੇ ਨੇਤਾ ਨਾਲ ਜਾਂ ਰਾਜ ਸਰਕਾਰ ਤੋਂ ਮਨਜ਼ੂਰੀ ਲੈਣ ਦੀ ਜ਼ਰੂਰਤ ਨਹੀਂ ਪਵੇਗੀ। ਉਸ ਤਰ੍ਹਾਂ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਦੀ ਕਮੀ ਹੈ। ਇੱਕ ਅਧਿਆਪਕ ਦੋ ਸੌ ਤਿੰਨ ਸੌ ਬੱਚਿਆਂ ਨੂੰ ਪੜ੍ਹਾਉਂਦਾ ਹੈ। ਤਿੰਨ ਚਾਰ ਕਲਾਸਾਂ ਦੇ ਬੱਚੇ ਇਕੱਠੇ ਬੈਠ ਕੇ ਇੱਕ ਹੀ ਅਧਿਆਪਕ ਤੋਂ ਪੜ੍ਹ ਰਹੇ ਨੇ। ਇਸ ਤਰ੍ਹਾਂ ਪੜ੍ਹਾਈ ਨਹੀਂ ਹੋ ਸਕਦੀ, ਪੜ੍ਹਾਈ ਦੇ ਨਾਮ ਤੇ ਤਮਾਸ਼ਾ ਹੋ ਸਕਦਾ ਹੈ। ਜੇ ਸਿੱਧਾ ਸਿੱਧਾ ਲੋਕਾਂ ਦੇ ਕੋਲ ਤਾਕਤ ਹੋਵੇਗੀ ਤਾਂ ਗ੍ਰਾਮ ਸਭਾਵਾਂ ਵਿੱਚ ਬੈਠ ਕੇ ਲੋਕ ਆਪਸ ਵਿੱਚ ਸਲਾਹ ਕਰ ਸਕਦੇ ਹਨ ਤੇ ਫੈਸਲੇ ਲੈ ਸਕਣਗੇ ਕਿ ਸਾਡੇ ਇੱਥੇ ਕਿੰਨੇ ਅਧਿਆਪਕਾਂ ਦੀ ਕਮੀ ਹੈ, ਕਿੰਨੇ ਹੋਰ ਚਾਹੀਦੇ ਨੇ। ਫਿਰ ਉਹਨਾਂ ਨੂੰ ਰਾਜ ਸਰਕਾਰਾਂ ਨੂੰ ਲਿਖਣ ਦੀ ਜ਼ਰੂਰਤ ਨਹੀਂ ਹੋਵੇਗੀ, ਇਸ ਸਬਜੈਕਟ ਲਈ ਟੀਚਰ ਭਰਤੀ ਕਰੋ। ਉਹ ਆਪਣੀ ਗ੍ਰਾਮ ਸਭਾ ਦੀ ਬੈਠਕ ਵਿੱਚ ਕਿੰਨੇ ਟੀਚਰਾਂ ਦੀ ਜ਼ਰੂਰਤ ਹੈ ਖੁਦ ਹੀ ਤੈਅ ਕਰਕੇ ਉਹਨਾਂ ਨੂੰ ਭਰਤੀ ਕਰਨਗੇ। ਇਸ ਕਰਕੇ ਅੱਜ ਜੋ ਵੀ ਟੀਚਰ ਭਰਤੀ ਹਨ ਉਹ ਠੀਕ ਤਰ੍ਹਾਂ ਨਹੀਂ ਪੜ੍ਹਾਉਂਦੇ। ਮਹੀਨੇ ਦੇ ਅਖੀਰ ਵਿੱਚ ਆਉਂਦੇ ਹਨ ਤੇ ਤਨਖਾਹ ਲੈ ਜਾਂਦੇ ਹਨ। ਜੇ ਸਕੂਲ ਵਿੱਚ ਆ ਵੀ ਜਾਣ ਤਾਂ ਦਰੱਖਤਾਂ ਹੇਠਾਂ ਬੈਠ ਕੇ ਗੱਪਾਂ ਮਾਰ ਕੇ ਮੁੜ ਜਾਂਦੇ ਨੇ। ਬੱਚਿਆਂ ਨੂੰ ਪੜ੍ਹਾਉਂਦੇ ਨਹੀਂ, ਬੱਚੇ ਖੇਡਦੇ ਫਿਰਦੇ ਨੇ। ਅਗਰ ਗ੍ਰਾਮ ਸਭਾਵਾਂ ਨੂੰ ਤਾਕਤ ਦਿੱਤੀ ਜਾਵੇਗੀ ਤਾਂ ਇਹ ਅਧਿਆਪਕਾਂ ਨੂੰ ਤਲਬ ਕਰ ਸਕਣਗੇ, ਗ੍ਰਾਮ ਸਭਾ ਵਿੱਚ ਉਹਨਾਂ ਨੂੰ ਸਵਾਲ ਜਵਾਬ ਕਰ ਸਕਣਗੇ, ਜ਼ਰੂਰਤ ਪਵੇਗੀ ਤਾਂ ਉਹਨਾਂ ਨੂੰ ਸਜ਼ਾ ਵੀ ਦੇ ਸਕਣਗੇ। ਸਿੱਧਾ ਸਿੱਧਾ ਉਹਨਾਂ ਨੂੰ ਠੀਕ ਕਰਨ ਦੀ ਤਾਕਤ ਗ੍ਰਾਮ ਸਭਾ ਦੇ ਕੋਲ ਹੋਵੇਗੀ। ਸਿਹਤ ਸੇਵਾਵਾਂ ਵਿੱਚ ਸੁਧਾਰ। ਉਸੇ ਤਰ੍ਹਾਂ ਹੀ ਸਿਹਤ ਸੇਵਾਵਾਂ ਨੂੰ ਲੈਂਦੇ ਹਾਂ। ਪਿੰਡ ਦੇ ਸਰਕਾਰੀ ਹਸਪਤਾਲ ਵਿੱਚ ਡਾਕਟਰ ਠੀਕ ਇਲਾਜ ਨਹੀਂ ਕਰ ਰਿਹਾ, ਮਰੀਜ਼ਾਂ ਨੂੰ ਗਾਲਾਂ ਕੱਢਦੇ ਹਨ, ਬਦਤਮੀਜ਼ੀ ਨਾਲ ਬੋਲਦੇ ਹਨ, ਆਉਂਦੇ ਨਹੀਂ, ਦਵਾਈਆਂ ਚੋਰੀ ਹੋ ਜਾਂਦੀਆਂ ਹਨ। ਅਗਰ ਗ੍ਰਾਮ ਸਭਾਵਾਂ ਦੇ ਕੋਲ ਕੰਟਰੋਲ ਹੋਵੇਗਾ ਤਾਂ ਉਹ ਡਾਕਟਰਾਂ ਨੂੰ ਸਿੱਧੇ ਕਰ ਸਕਦੀ ਹੈ, ਉਹਨਾਂ ਨੂੰ ਸਵਾਲ ਜਵਾਬ ਪੁੱਛ ਸਕੇਗੀ, ਜ਼ਰੂਰਤ ਪੈਣ ਤੇ ਸਜ਼ਾ ਵੀ ਦੇ ਸਕਦੀ ਹੈ। ਅਗਰ ਹਸਪਤਾਲ ਵਿੱਚ ਦਵਾਈ ਦੀ ਘਾਟ ਹੋਵੇਗੀ ਤਾਂ ਗ੍ਰਾਮ ਸਭਾ ਮੁਫਤ ਮਿਲਣ ਵਾਲੇ ਫੰਡ ਵਿੱਚੋਂ ਮੰਗਵਾ ਸਕਦੀ ਹੈ। ਅਗਰ ਦਵਾਈਆਂ ਦੀ ਚੋਰੀ ਹੁੰਦੀ ਹੈ ਤਾਂ ਸਿੱਧਾ ਸਰਕਾਰੀ ਹਸਪਤਾਲ ਦੇ ਕਰਮਚਾਰੀਆਂ ਨੂੰ ਸਵਾਲ ਜਵਾਬ ਪੁੱਛ ਸਕਦੀ ਹੈ, ਉਹਨਾਂ ਨੂੰ ਸਜ਼ਾ ਵੀ ਦੇ ਸਕਦੀ। ਇਸ ਨਾਲ ਸਿੱਧਾ ਸਿੱਧਾ ਭ੍ਰਿਸ਼ਟਾਚਾਰ ਖਤਮ ਹੋਵੇਗਾ, ਕਿਉਂਕਿ ਅੱਜ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਜੇ ਗ੍ਰਾਮ ਸਭਾਵਾਂ ਦੇ ਕੋਲ ਕੰਟਰੋਲ ਹੋਵੇਗਾ ਤਾਂ ਉਹ ਭ੍ਰਿਸ਼ਟ ਅਧਿਕਾਰੀਆਂ ਨੂੰ ਤਲਬ ਕਰਕੇ ਸਜ਼ਾ ਵੀ ਦੇ ਸਕਦੇ ਨੇ। ਨਕਸਲਵਾਦ ਤੋਂ ਛੁਟਕਾਰਾ। ਗ੍ਰਾਮ ਸਭਾਵਾਂ ਨੂੰ ਕੰਟਰੋਲ ਦੇਣ ਦਾ ਨਕਸਲਵਾਦ ਤੇ ਬਹੁਤ ਅਸਰ ਪਵੇਗਾ। ਇਸ ਲਈ ਇੱਕ ਉਦਾਹਰਨ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਛੱਤੀਸਗੜ੍ਹ ਦੇ ਲੋਹਾਂਡੀ ਮੁੰਡਾ ਵਿੱਚ ਟਾਟਾ ਨੇ ਇੱਕ ਸਟੀਲ ਦਾ ਪਲਾਂਟ ਲਾਉਣਾ ਸੀ। ਉਸ ਦੇ ਲਈ ਦਸ ਪਿੰਡਾਂ ਦੀ ਜ਼ਮੀਨ ਦੀ ਜ਼ਰੂਰਤ ਸੀ। ਇਹ ਦਸ ਪਿੰਡ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਸਨ। ਉੱਥੇ ਪੇਸਾ ਕਾਨੂੰਨ ਲਾਗੂ ਹੁੰਦਾ ਹੈ। ਪੇਸਾ ਕਾਨੂੰਨ ਕਹਿੰਦਾ ਹੈ ਕਿ ਅਗਰ ਸਰਕਾਰ ਨੇ ਉੱਥੋਂ ਦੀ ਜ਼ਮੀਨ ਅਕਵਾਇਰ ਕਰਨੀ ਹੈ ਤਾਂ ਉਸ ਨੂੰ ਗ੍ਰਾਮ ਸਭਾਵਾਂ ਨਾਲ ਵਿਚਾਰ ਕਰਨਾ ਪਵੇਗਾ। ਸਰਕਾਰ ਨੇ ਗ੍ਰਾਮ ਸਭਾਵਾਂ ਨੂੰ ਲਿਖਿਆ, ਲੋਕਾਂ ਨੇ ਜ਼ਮੀਨ ਦੇਣ ਤੇ ਮਨਾ ਕਰ ਦਿੱਤਾ। ਸਰਕਾਰ ਨੇ ਦੁਬਾਰਾ ਬੇਨਤੀ ਕੀਤੀ, ਦੁਬਾਰਾ ਦੀ ਮੀਟਿੰਗ ਹੋਈ। ਉਸ ਵਿੱਚ ਉਹਨਾਂ ਨੇ ਸਰਕਾਰ ਨੂੰ ਪੰਦਰਾਂ ਸ਼ਰਤਾਂ ਰੱਖੀਆਂ ਤੇ ਕਿਹਾ ਕਿ ਜੇ ਉਹਨਾਂ ਨੂੰ ਜ਼ਮੀਨ ਚਾਹੀਦੀ ਹੈ ਤਾਂ ਸਾਡੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ ਤੇ ਅਸੀਂ ਜ਼ਮੀਨ ਦੇਣ ਨੂੰ ਤਿਆਰ ਹਾਂ। ਉਹ ਸ਼ਰਤਾਂ ਬਹੁਤ ਹੀ ਵਾਜਿਬ ਸਨ। ਜਿਵੇਂ ਇੱਕ ਸ਼ਰਤ ਸੀ ਕਿ ਸਾਨੂੰ ਜ਼ਮੀਨ ਦਾ ਇੰਨਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇੱਕ ਸ਼ਰਤ ਸੀ ਕਿ ਦਰਖਤ ਨਹੀਂ ਕੱਟੇ ਜਾਣਗੇ, ਜੇ ਕੱਟਣੇ ਪਏ ਤਾਂ ਇਤਨੇ ਦਰਖਤ ਲਾਉਣੇ ਹੋਣਗੇ, ਹਰ ਘਰ ਦੇ ਇੱਕ ਆਦਮੀ ਨੂੰ ਰੁਜ਼ਗਾਰ ਮਿਲੇਗਾ। ਸਾਰੀਆਂ ਮੰਗਾਂ ਜਾਇਜ਼ ਸਨ। ਸਰਕਾਰ ਕੋਲ ਜਦੋਂ ਇਹ ਮੰਗਾਂ ਗਈਆਂ ਤਾਂ ਸਰਕਾਰ ਨੇ ਨਹੀਂ ਮੰਨੀਆਂ। ਜ਼ੋਰ ਜ਼ਬਰਦਸਤੀ ਨਾਲ ਪੁਲਿਸ ਭੇਜ ਕੇ ਜ਼ਮੀਨਾਂ ਤੇ ਕਬਜ਼ੇ ਕਰ ਲਏ। ਇਸ ਤੋਂ ਬਾਅਦ ਪਿੰਡ ਵਾਲਿਆਂ ਨੇ ਪਿੰਡ ਦੀਆਂ ਕੰਧਾਂ ਤੇ ਲਿਖ ਦਿੱਤਾ ਕਿ ਨਕਸਲੀ ਆਓ ਤੇ ਸਾਨੂੰ ਬਚਾਓ। ਸੁਣਨ ਵਿੱਚ ਆਇਆ ਕਿ ਇਹ ਦਸ ਪਿੰਡ ਨਕਸਲੀਆਂ ਨਾਲ ਜੁੜ ਗਏ। ਅਗਰ ਸਿੱਧਾ ਸਿੱਧਾ ਜਨਤਾ ਨੂੰ ਆਪਣੇ ਤੇ ਆਪਣੇ ਪਿੰਡ ਦੇ ਬਾਰੇ ਕੋਈ ਵੀ ਫੈਸਲਾ ਲੈਣ ਦੇ ਲਈ ਅਧਿਕਾਰ ਹੋਵੇਗਾ ਤਾਂ ਜਨਤਾ ਨਕਸਲੀਆਂ ਦੇ ਕੋਲ ਕਿਉਂ ਜਾਵੇਗੀ? ਉਹਨਾਂ ਦਾ ਸਾਥ ਕਿਉਂ ਦੇਵੇਗੀ? ਬਿਨਾਂ ਜਨ ਆਧਾਰ ਤੋਂ ਲੋਕਾਂ ਦੇ ਸਹਿਯੋਗ ਦੇ ਨਕਸਲਵਾਦ ਨਹੀਂ ਰਹਿ ਸਕੇਗਾ। ਨਸ਼ਾਬੰਦੀ ਵਿੱਚ ਸਫਲਤਾ। ਦਿੱਲੀ ਦੇ ਕੁਝ ਵਾਰਡਾਂ ਵਿੱਚ ਪਿਛਲੇ ਇੱਕ ਸਾਲ ਤੋਂ ਗ੍ਰਾਮ ਸਭਾਵਾਂ ਚੱਲ ਰਹੀਆਂ ਹਨ। ਹਰ ਮਹੀਨੇ ਮੁਹੱਲੇ ਦੇ ਲੋਕ, ਉੱਥੋਂ ਦੇ ਅਧਿਕਾਰੀ, ਉੱਥੋਂ ਦੇ ਨੇਤਾ ਇਕੱਠੇ ਹੁੰਦੇ ਹਨ। ਇਲਾਕੇ ਦੇ ਵਿਕਾਸ ਬਾਰੇ ਇਹ ਚਰਚਾ ਹੁੰਦੀ ਹੈ। ਸੋਨੀਆ ਵਿਹਾਰ ਵਿੱਚ ਅਜਿਹੀ ਹੀ ਗ੍ਰਾਮ ਸਭਾ ਵਿੱਚ ਇੱਕ ਲੜਕੇ ਨੇ ਖੜ੍ਹਾ ਹੋ ਕੇ ਕਿਹਾ ਕਿ ਸਾਡੇ ਮੁਹੱਲੇ ਵਿੱਚ ਦਾਰੂ ਦੀ ਦੁਕਾਨ ਬਹੁਤ ਦੂਰ ਹੈ, ਦੁਕਾਨ ਸਾਡੀ ਕਲੋਨੀ ਵਿੱਚ ਖੁੱਲ੍ਹਣੀ ਚਾਹੀਦੀ ਹੈ। ਦਾਰੂ ਦੀ ਦੁਕਾਨ ਦਾ ਪ੍ਰਸਤਾਵ ਖਾਰਜ ਕਰ ਦਿੱਤਾ। ਉਸ ਦਿਨ ਲੱਗਿਆ ਕਿ ਭਰੀ ਸਭਾ ਵਿੱਚ ਗਲਤ ਪ੍ਰਸਤਾਵ ਰੱਖਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਅੱਜ ਕਿਸੇ ਵੀ ਇਲਾਕੇ ਵਿੱਚ ਦਾਰੂ ਦੀ ਦੁਕਾਨ ਖੋਲ੍ਹਣ ਦੇ ਲਈ ਨੇਤਾ ਤੇ ਅਫਸਰ ਦੀ ਮਨਜ਼ੂਰੀ ਲੈਣੀ ਪੈਂਦੀ ਹੈ। ਲੋਕਾਂ ਨੂੰ ਤਾਂ ਪੁੱਛਿਆ ਹੀ ਨਹੀਂ ਜਾਂਦਾ। ਨੇਤਾ ਤੇ ਅਫਸਰ ਤਾਂ ਰਿਸ਼ਵਤ ਲੈ ਕੇ ਜਾਂ ਦਬਾਅ ਪਾ ਕੇ ਮਨਜ਼ੂਰੀ ਦੇ ਦਿੰਦੇ ਹਨ। ਜੇ ਇਹ ਕਾਨੂੰਨ ਬਣਾ ਦਿੱਤਾ ਜਾਵੇ ਕਿ ਕਿਸੇ ਵੀ ਇਲਾਕੇ ਵਿੱਚ ਦਾਰੂ ਦੀ ਦੁਕਾਨ ਗ੍ਰਾਮ ਸਭਾ ਦੀ ਮਨਜ਼ੂਰੀ ਦੇ ਬਿਨਾਂ ਨਹੀਂ ਖੋਲ੍ਹੀ ਜਾ ਸਕਦੀ, ਤਾਂ ਦਾਰੂ ਦੀ ਦੁਕਾਨ ਖੋਲ੍ਹਣਾ ਬਹੁਤ ਮੁਸ਼ਕਲ ਹੋ ਜਾਵੇਗਾ। ਨਸ਼ਾਬੰਦੀ ਵੱਲ ਇਹ ਇੱਕ ਠੋਸ ਕਦਮ ਹੈ। ਗਰੀਬੀ, ਭੁੱਖਮਰੀ ਤੇ ਬੇਰੁਜ਼ਗਾਰੀ ਦਾ ਅੰਤ। ਅਗਰ ਸਿੱਧਾ ਲੋਕਾਂ ਨੂੰ ਤਾਕਤ ਦਿੱਤੀ ਜਾਵੇ ਤਾਂ ਇਸ ਦਾ ਸਭ ਤੋਂ ਵੱਡਾ ਅਸਰ ਗਰੀਬੀ ਤੇ ਬੇਰੁਜ਼ਗਾਰੀ ਤੇ ਪਵੇਗਾ। ਜਿਵੇਂ ਕਿ ਇਸ ਕਿਤਾਬ ਵਿੱਚ ਲਿਖਿਆ ਹੈ ਕਿ ਪਿੰਡ ਵਿੱਚ ਮੁਫਤ ਫੰਡ ਆਵੇਗਾ ਤਾਂ ਲੋਕ ਗ੍ਰਾਮ ਸਭਾਵਾਂ ਵਿੱਚ ਬੈਠ ਕੇ ਤੈਅ ਕਰਨਗੇ ਕਿ ਆਪਣੇ ਪਿੰਡ ਵਿੱਚ ਸਭ ਤੋਂ ਵੱਧ ਗਰੀਬ ਕੌਣ ਹੈ, ਉਸ ਦੀ ਅਸੀਂ ਮਦਦ ਕਰਨੀ ਹੈ, ਉਸ ਨੂੰ ਅਸੀਂ ਰਾਸ਼ਨ ਦੇਣਾ, ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣਾ, ਹਰੇਕ ਦੇ ਸਿਰ ਤੇ ਛੱਤ ਹੋਣੀ ਚਾਹੀਦੀ ਹੈ, ਹਰ ਬੱਚਾ ਸਕੂਲ ਜਾਣਾ ਚਾਹੀਦਾ ਹੈ। ਅਗਰ ਕੋਈ ਕੰਮ ਕਰਨਾ ਚਾਹੁੰਦਾ ਹੈ ਤਾਂ ਗ੍ਰਾਮ ਸਭਾ ਉਸ ਨੂੰ ਮੁਫਤ ਫੰਡ ਵਿੱਚੋਂ ਕਰਜ਼ਾ ਦੇਵੇਗੀ। ਅੱਜ ਉਹ ਸ਼ਾਹੂਕਾਰ ਦੇ ਚੁੰਗਲ ਵਿੱਚ ਫਸ ਕੇ ਪੰਦਰਾਂ ਫੀਸਦ ਵਿਆਜ ਤੇ ਕਰਜ਼ਾ ਲੈ ਰਿਹਾ ਹੈ। ਪੂਰੀ ਜ਼ਿੰਦਗੀ ਹੀ ਉਸ ਦੇ ਚੁੰਗਲ ਵਿੱਚੋਂ ਉਹ ਨਹੀਂ ਨਿਕਲ ਸਕਦਾ। ਉਸੇ ਤਰ੍ਹਾਂ ਹੀ ਇਸ ਦੇਸ਼ ਦਾ ਕਿਸਾਨ ਆਤਮ ਹੱਤਿਆ ਕਰ ਰਿਹਾ ਕਿਉਂਕਿ ਸ਼ਾਹੂਕਾਰਾਂ ਤੋਂ ਕਰਜ਼ਾ ਲੈਂਦੇ ਹਨ ਤੇ ਫਿਰ ਕਰਜ਼ਾ ਮੋੜ ਨਹੀਂ ਸਕਦੇ। ਗ੍ਰਾਮ ਸਭਾਵਾਂ ਅਜਿਹੇ ਕਿਸਾਨਾਂ ਨੂੰ ਕਰਜ਼ਾ ਦੇਣਗੀਆਂ।
ਜੇ ਗ੍ਰਾਮ ਸਭਾ ਦੇ ਕੋਲ ਮੁਫਤ ਫੰਡ ਮਿਲੇਗਾ, ਉਹ ਆਪਣੇ ਪਿੰਡ ਵਿੱਚ ਸਾਬਣ ਦੀ ਫੈਕਟਰੀ, ਤੇਲ ਦੀ ਮਿਲ, ਚੌਲਾਂ ਦੀ ਮਿਲ, ਆਟਾ ਚੱਕੀ ਆਦਿ ਲਾ ਸਕਦੇ ਹਨ। ਵੱਖ-ਵੱਖ ਕਿਸਮ ਦੇ ਉਦਯੋਗ ਲੱਗ ਸਕਦੇ ਹਨ। ਇਹਨਾਂ ਉਦਯੋਗਾਂ ਵਿੱਚ ਰੋਜ਼ਗਾਰ ਮਿਲੇਗਾ, ਉਹਨਾਂ ਦੀ ਗਰੀਬੀ ਦੂਰ ਹੋਵੇਗੀ। ਗ੍ਰਾਮ ਸਭਾਵਾਂ ਨੂੰ ਸਿੱਧਾ ਮੁਫਤ ਫੰਡ ਭੇਜਣਾ ਇੱਕ ਅਜਿਹਾ ਰਾਮਬਾਣ ਹੈ ਜਿਸ ਨਾਲ ਲੋਕਾਂ ਦੀ ਆਮਦਨੀ ਵਧੇਗੀ ਤੇ ਗਰੀਬੀ ਤੇ ਬੇਰੁਜ਼ਗਾਰੀ ਤੇ ਕਾਫੀ ਹੱਦ ਤੱਕ ਕਾਬੂ ਪਾਇਆ ਜਾ ਸਕੇਗਾ। ਬੇਕਾਰ ਦੇ ਸ਼ੱਕ ਤੇ ਭਰਮ। ਜਦੋਂ ਲੋਕਾਂ ਨੂੰ ਸੱਤਾ ਦੇਣ ਦੀ ਗੱਲ ਆਉਂਦੀ ਹੈ, ਲੋਕਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਸ਼ੱਕ ਤੇ ਭਰਮ ਆ ਜਾਂਦੇ ਹਨ, ਜਿਨ੍ਹਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਦਲਿਤਾਂ ਤੇ ਅਤਿਆਚਾਰ। ਕੁਝ ਲੋਕਾਂ ਨੂੰ ਇਹ ਵੀ ਸ਼ੰਕਾ ਹੈ ਕਿ ਅਗਰ ਗ੍ਰਾਮ ਸਭਾ ਨੂੰ ਤਾਕਤ ਦਿੱਤੀ ਜਾਂਦੀ ਹੈ ਤਾਂ ਦਲਿਤਾਂ ਤੇ ਅਤਿਆਚਾਰ ਵਧਣਗੇ। ਇਸ ਦਾ ਜਵਾਬ ਲੱਭਣ ਦੇ ਲਈ ਅਸੀਂ ਬਿਹਾਰ ਦੇ ਕੁਝ ਦਲਿਤ ਇਲਾਕਿਆਂ ਵਿੱਚ ਗਏ, ਉਹਨਾਂ ਨੂੰ ਸਵਰਾਜ ਦੇ ਬਾਰੇ ਵਿੱਚ ਸਮਝਾਇਆ ਤੇ ਉਹਨਾਂ ਨੂੰ ਸਿੱਧਾ ਪੁੱਛਿਆ ਕਿ ਅਗਰ ਗ੍ਰਾਮ ਸਭਾ ਨੂੰ ਵੱਧ ਅਧਿਕਾਰ ਦਿੱਤੇ ਜਾਂਦੇ ਨੇ ਤਾਂ ਕੀ ਉਹਨਾਂ ਤੇ ਅਤਿਆਚਾਰ ਵਧਣਗੇ? ਉਹਨਾਂ ਦੇ ਇਸ ਬਾਰੇ ਵਿੱਚ ਕੀ ਵਿਚਾਰ ਹਨ? ਦਲਿਤਾਂ ਦਾ ਇਹ ਮੰਨਣਾ ਹੈ ਕਿ ਅਜਿਹੀ ਸਥਿਤੀ ਆਉਣ ਨਾਲ ਉਹਨਾਂ ਦੇ ਕੋਲ ਸੰਘਰਸ਼ ਦੇ ਹੋਰ ਮੌਕੇ ਵਧ ਜਾਣਗੇ। ਅੱਜ ਜੇ ਕਿਸੇ ਦਲਿਤ ਤੇ ਕਿਸੇ ਪਿੰਡ ਵਿੱਚ ਅਤਿਆਚਾਰ ਹੁੰਦਾ ਤਾਂ ਉਹ ਕਿੱਧਰ ਜਾਂਦਾ ਹੈ? ਅੱਜ ਦੇ ਸਮੇਂ ਉਸ ਦੇ ਨਾਲ ਕੌਣ ਹੈ? ਕੋਈ ਨਹੀਂ ਹੈ। ਇਹ ਪੂਰੀ ਦੀ ਪੂਰੀ ਵਿਵਸਥਾ ਉਸ ਦਾ ਸ਼ੋਸ਼ਣ ਕਰਨ ਵਾਲਿਆਂ ਦੇ ਨਾਲ ਹੈ। ਉਸ ਪਿੰਡ ਦਾ ਪੁਲਿਸ ਵਾਲਾ ਸ਼ੋਸ਼ਣ ਕਰਨ ਵਾਲਿਆਂ ਦੇ ਨਾਲ, ਜ਼ਿਲ੍ਹਾ ਕਲੈਕਟਰ, ਬੀਡੀਓ, ਤਹਿਸੀਲਦਾਰ, ਇਹ ਸਾਰੇ ਸ਼ੋਸ਼ਣ ਕਰਨ ਵਾਲਿਆਂ ਦੇ ਏਜੰਟਾਂ ਦੇ ਰੂਪ ਵਿੱਚ ਕੰਮ ਕਰਦੇ ਹਨ। ਤੇ ਫਿਰ ਜਿਸ ਵੀ ਦਲਿਤ ਦਾ ਸ਼ੋਸ਼ਣ ਹੁੰਦਾ ਉਹ ਕਿੱਥੇ ਜਾਵੇ? ਅਗਰ ਉਸ ਪਿੰਡ ਦੇ ਸਾਰੇ ਦਲਿਤ ਇਕੱਠੇ ਵੀ ਹੋ ਜਾਣ ਤਾਂ ਕੀ ਕਰ ਸਕਦੇ ਹਨ? ਵੱਧ ਤੋਂ ਵੱਧ ਕਲੈਕਟਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਤੋਂ ਇਲਾਵਾ ਕੋਈ ਚਾਰਾ ਨਹੀਂ ਹੈ। ਦਲਿਤਾਂ ਨੇ ਸਾਨੂੰ ਕਿਹਾ ਕਿ ਜੇ ਗ੍ਰਾਮ ਸਭਾ ਨੂੰ ਸਿੱਧਾ ਅਧਿਕਾਰ ਦੇ ਦਿੱਤਾ ਜਾਵੇ, ਅਗਰ ਦਲਿਤ ਇਕੱਠੇ ਹੋ ਜਾਂਦੇ ਨੇ ਤਾਂ ਗ੍ਰਾਮ ਸਭਾ ਦੀ ਮੀਟਿੰਗ ਵਿੱਚ ਉਹ ਇਕੱਠੇ ਹੋ ਕੇ ਆਪਣੀ ਆਵਾਜ਼ ਨੂੰ ਰੱਖਣ ਦੀ ਕੋਸ਼ਿਸ਼ ਕਰ ਸਕਦੇ ਹਨ, ਉਹਨਾਂ ਦੇ ਲਈ ਸੰਘਰਸ਼ ਕਰ ਸਕਦੇ ਹਨ। ਉੱਚੀਆਂ ਜਾਤਾਂ ਵਿੱਚ ਵੀ ਅਜਿਹੇ ਲੋਕ ਹੋ ਸਕਦੇ ਨੇ ਜੋ ਦਲਿਤਾਂ ਦਾ ਸਾਥ ਦੇਣਾ ਚਾਹੁੰਦੇ ਹਨ। ਉਹ ਪਿੰਡ ਵਿੱਚ ਉਹਨਾਂ ਨੂੰ ਸ਼ੋਸ਼ਿਤ ਹੁੰਦਾ ਦੇਖਦੇ ਰਹਿੰਦੇ ਹਨ ਤੇ ਉਹ ਦਲਿਤਾਂ ਦਾ ਸਾਥ ਦੇਣਾ ਚਾਹੁੰਦੇ ਹਨ, ਪਰ ਅੱਜ ਉਹ ਕੁਝ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਹੈ। ਅੱਜ ਦੀ ਵਿਵਸਥਾ ਵਿੱਚ ਉਹਨਾਂ ਦੀ ਕੋਈ ਭੂਮਿਕਾ ਨਹੀਂ ਹੈ। ਅਗਰ ਗ੍ਰਾਮ ਸਭਾ ਹੋਵੇਗੀ ਤਾਂ ਅਜਿਹੇ ਲੋਕ ਵੀ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਨ। ਉਹ ਦਲਿਤਾਂ ਦੇ ਹੱਕ ਵਿੱਚ ਬੋਲਣਗੇ, ਦਲਿਤਾਂ ਦੇ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਇਹ ਗੱਲ ਕਹੀ। ਇਸ ਤੋਂ ਇਲਾਵਾ ਸਵਰਾਜ ਦੀ ਵਿਵਸਥਾ ਵਿੱਚ ਦਲਿਤਾਂ ਦੇ ਸੰਘਰਸ਼ ਦੇ ਲਈ ਇੱਕ ਰਸਤਾ ਖੁੱਲ੍ਹੇਗਾ। ਨਵੀਂ ਵਿਵਸਥਾ ਵਿੱਚ ਲੋਕਪਾਲ ਹੋਂਦ ਵਿੱਚ ਲਿਆਂਦਾ ਜਾਵੇਗਾ। ਅਗਰ ਕਿਸੇ ਪਿੰਡ ਦੇ ਲੋਕਾਂ ਨੂੰ ਗ੍ਰਾਮ ਸਭਾ ਵਿੱਚ ਆਉਣ ਤੋਂ ਰੋਕਿਆ ਜਾਵੇਗਾ ਤੇ ਉਹਨਾਂ ਦੀਆਂ ਗੱਲਾਂ ਨੂੰ ਨਹੀਂ ਲਿਖਿਆ ਜਾਂਦਾ ਤਾਂ ਉਹ ਲੋਕਪਾਲ ਕੋਲ ਸ਼ਿਕਾਇਤ ਕਰ ਸਕਦੇ ਹਨ। ਲੋਕਪਾਲ ਦੀ ਜ਼ਿੰਮੇਵਾਰੀ ਹੋਵੇਗੀ ਕਿ ਉਹ ਕਿਸੇ ਹੋਰ ਦਿਨ ਪਿੰਡ ਦੀ ਗ੍ਰਾਮ ਸਭਾ ਬੁਲਾ ਕੇ ਆਪਣੀ ਨਿਗਰਾਨੀ ਵਿੱਚ ਇਹ ਦੇਖੇ ਕਿ ਉੱਥੇ ਸਾਰਿਆਂ ਲੋਕਾਂ ਨੂੰ ਆਉਣ ਦਿੱਤਾ ਜਾਂਦਾ ਹੈ। ਇਸ ਨਵੀਂ ਪ੍ਰਣਾਲੀ ਵਿੱਚ ਦਲਿਤਾਂ ਦੇ ਕੋਲ ਲੜਨ ਦੇ ਲਈ ਤਿੰਨ ਚਾਰ ਮੌਕੇ ਮਿਲਣਗੇ। ਇਸ ਨਵੀਂ ਵਿਵਸਥਾ ਵਿੱਚ ਦਲਿਤਾਂ ਦੇ ਲਈ ਤੁਰੰਤ ਸੁਧਾਰ ਹੋਵੇਗਾ, ਅਜਿਹਾ ਨਹੀਂ ਹੈ। ਮੇਰਾ ਸਵਾਲ ਹੈ ਕਿ ਅੱਜ ਜਦੋਂ ਸਾਰੀ ਹੀ ਰਾਜਨੀਤਿਕ ਸੱਤਾ ਸਰਪੰਚ ਦੇ ਅੰਦਰ ਹੀ ਸੀਮਤ ਹੈ, ਇਸ ਵਿਵਸਥਾ ਵਿੱਚ ਰਾਜਨੀਤਿਕ ਸੱਤਾ ਦੇ ਦੁਰਉਪਯੋਗ ਦੇ ਜ਼ਿਆਦਾ ਮੌਕੇ ਹਨ। ਜਦੋਂ ਤੱਕ ਸਾਰੀ ਦੀ ਸਾਰੀ ਸੱਤਾ ਸਰਪੰਚਾਂ ਤੋਂ ਖੋਹ ਕੇ ਗ੍ਰਾਮ ਸਭਾ ਨੂੰ ਦਿੱਤੀ ਜਾਵੇ ਤਾਂ ਉਸ ਨਾਲ ਸ਼ੋਸ਼ਣ ਦੇ ਆਸਾਰ ਜ਼ਿਆਦਾ ਹਨ।
ਇਸ ਨਵੀਂ ਪ੍ਰਣਾਲੀ ਵਿੱਚ ਦਲਿਤਾਂ ਦੇ ਕੋਲ ਲੜਨ ਦੇ ਤਿੰਨ ਚਾਰ ਮੌਕੇ ਹੋਣਗੇ। ਇਸ ਨਵੀਂ ਵਿਵਸਥਾ ਵਿੱਚ ਦਲਿਤਾਂ ਲਈ ਤੁਰੰਤ ਸੁਧਾਰ ਹੋਵੇਗਾ, ਅਜਿਹਾ ਨਹੀਂ ਹੈ, ਪਰ ਗ੍ਰਾਮ ਸਭਾ ਨੂੰ ਸੱਤਾ ਦੇਣ ਨਾਲ ਸ਼ੋਸ਼ਣ ਹੋਣ ਦੇ ਘੱਟ ਅਵਸਰ ਹਨ। ਜਦੋਂ ਤੱਕ ਸਰਪੰਚ ਦੇ ਕੋਲ ਸਾਰੀ ਤਾਕਤ ਹੈ, ਉਸ ਨਾਲ ਸ਼ੋਸ਼ਣ ਦੇ ਜ਼ਿਆਦਾ ਮੌਕੇ ਨੇ। ਘੱਟੋ ਘੱਟ ਇਹ ਕਹਿਣਾ ਤਾਂ ਸਰਾਸਰ ਗਲਤ ਹੋਵੇਗਾ ਕਿ ਗ੍ਰਾਮ ਸਭਾ ਨੂੰ ਸੱਤਾ ਦੇਣ ਨਾਲ ਦਲਿਤਾਂ ਤੇ ਅੱਤਿਆਚਾਰ ਵਧੇਗਾ। ਉਹਨਾਂ ਦੀ ਸਥਿਤੀ ਵਿੱਚ ਸੁਧਾਰ ਆਵੇ ਜਾਂ ਨਾ, ਪਰ ਅੱਤਿਆਚਾਰ ਵਧਣ ਦੇ ਕੋਈ ਆਸਾਰ ਨਹੀਂ ਹਨ। ਖਾਪ ਪੰਚਾਇਤਾਂ ਦਾ ਡਰ। ਕੁਝ ਲੋਕ ਖਾਪ ਪੰਚਾਇਤਾਂ ਦੀ ਉਦਾਹਰਣ ਦਿੰਦੇ ਹਨ। ਇਹ ਖਾਪ ਪੰਚਾਇਤਾਂ ਲੜਕੇ ਤੇ ਲੜਕੀ ਨੂੰ ਮਰਵਾ ਦਿੰਦੀਆਂ ਨੇ। ਕੀ ਖਾਪ ਪੰਚਾਇਤਾਂ ਦੇ ਵਾਂਗੂ ਗ੍ਰਾਮ ਸਭਾ ਵੀ ਗਲਤ ਫੈਸਲੇ ਨਹੀਂ ਕਰੇਗੀ? ਖਾਪ ਪੰਚਾਇਤਾਂ ਨੇ ਵਾਕਈ ਅਜਿਹੇ ਫੈਸਲੇ ਕੀਤੇ ਹਨ ਜਾਂ ਨਹੀਂ, ਇਹ ਵੀ ਇੱਕ ਵਿਵਾਦ ਹੈ। ਇਸ ਵਿਵਾਦ ਵਿੱਚ ਪੈਣ ਤੋਂ ਬਿਨਾਂ ਅਸੀਂ ਕੇਵਲ ਇਹ ਕਹਿਣਾ ਚਾਹੁੰਦੇ ਹਾਂ ਕਿ ਕਾਨੂੰਨਨ ਗ੍ਰਾਮ ਸਭਾ ਨੂੰ ਨਾ ਤਾਂ ਇਹ ਅਧਿਕਾਰ ਹੈ ਤੇ ਨਾ ਹੀ ਉਹਨਾਂ ਨੂੰ ਇਹ ਅਧਿਕਾਰ ਦਿੱਤਾ ਜਾਵੇਗਾ ਕਿ ਉਹ ਕਿਸੇ ਨੂੰ ਮਾਰਨ ਦਾ ਉਦੇਸ਼ ਦੇ ਸਕਣ। ਇਹ ਫੈਸਲਾ ਨਹੀਂ ਮੰਨਿਆ ਜਾਵੇਗਾ। ਇਹ ਫੈਸਲਾ ਗੈਰ ਕਾਨੂੰਨੀ ਹੋਵੇਗਾ, ਕਿਉਂਕਿ ਜਿਸ ਅਵਸਥਾ ਦੀ ਅਸੀਂ ਗੱਲ ਕਰਦੇ ਹਾਂ, ਉਸ ਵਿਵਸਥਾ ਵਿੱਚ ਗ੍ਰਾਮ ਸਭਾ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਫੈਸਲੇ ਕਰੇਗੀ। ਸੰਵਿਧਾਨ ਜਾਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਫੈਸਲੇ ਲੈਣ ਦਾ ਅਧਿਕਾਰ ਤੇ ਇਜਾਜ਼ਤ ਗ੍ਰਾਮ ਸਭਾ ਨੂੰ ਨਹੀਂ ਹੋਵੇਗੀ। ਕਿਸੇ ਨੂੰ ਮਰਵਾਉਣਾ, ਕੁਟਵਾਉਣਾ, ਕਿਸੇ ਨੂੰ ਫਾਂਸੀ ਦੇਣਾ, ਇਹ ਕਾਨੂੰਨ ਦੇ ਖਿਲਾਫ ਹੈ। ਇਸ ਤਰ੍ਹਾਂ ਤਾਂ ਮੰਨ ਲਈਏ ਕੱਲ੍ਹ ਨੂੰ ਕੋਈ ਗ੍ਰਾਮ ਸਭਾ ਖੜ੍ਹੀ ਹੋ ਕੇ ਕਹਿ ਦੇਵੇ ਕਿ ਭਾਈ ਅਸੀਂ ਤਾਂ ਭਾਰਤ ਦਾ ਹਿੱਸਾ ਹੀ ਨਹੀਂ ਹਾਂ, ਅਸੀਂ ਤਾਂ ਭਾਰਤ ਤੋਂ ਅਲੱਗ ਹੋਣਾ। ਅਜਿਹਾ ਫੈਸਲਾ ਕਰਨ ਦਾ ਅਧਿਕਾਰ ਨਹੀਂ ਹੋਵੇਗਾ। ਇਸ ਨੂੰ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਨਾ ਹੋਵੇਗਾ। ਉਸ ਨੂੰ ਜਿੰਨੀ ਤਾਕਤ ਦਿੱਤੀ ਗਈ ਹੈ, ਉਨੀ ਦਾ ਹੀ ਇਸਤੇਮਾਲ ਕਰ ਸਕਦੇ ਹਨ। ਗ੍ਰਾਮ ਸਭਾਵਾਂ ਨੂੰ ਤਾਕਤ ਦੇਣ ਨਾਲ ਸਮਾਜਿਕ ਕੁਰੀਤੀਆਂ ਵਧਣਗੀਆਂ ਜਾਂ ਘਟਣਗੀਆਂ? ਗ੍ਰਾਮ ਸਭਾਵਾਂ ਨੂੰ ਤਾਕਤ ਦੇਣ ਨਾਲ ਸਮਾਜਿਕ ਕੁਰੀਤੀਆਂ ਤੇ ਕੀ ਅਸਰ ਪਵੇਗਾ? ਜਿਵੇਂ ਦਾਜ ਪ੍ਰਥਾ, ਬਾਲ ਵਿਆਹ, ਕਿਸੇ ਨੂੰ ਡੈਣ ਐਲਾਨਣ ਤੇ ਉਸ ਤੇ ਅੱਤਿਆਚਾਰ ਕਰਨਾ, ਭੂਤ ਪ੍ਰੇਤ, ਜਿੰਨ ਆਦਿ ਅੰਧ ਵਿਸ਼ਵਾਸ ਨੇ। ਕੀ ਜਦੋਂ ਗ੍ਰਾਮ ਸਭਾਵਾਂ ਨੂੰ ਅਧਿਕਾਰ ਦਿੱਤੇ ਜਾਣਗੇ ਤਾਂ ਕੀ ਇਹ ਕੁਰੀਤੀਆਂ ਵਧਣਗੀਆਂ? ਸਾਰੀਆਂ ਕੁਰੀਤੀਆਂ ਸਦੀਆਂ ਤੋਂ ਚਲਦੀਆਂ ਆ ਰਹੀਆਂ ਨੇ। ਗਲਤ ਭਾਵਨਾਵਾਂ ਦਾ ਹੀ ਇਹ ਨਤੀਜਾ ਹਨ। ਇਹ ਭਾਵਨਾਵਾਂ ਲੋਕਾਂ ਦੇ ਦਿਲੋਂ ਦਿਮਾਗ ਤੇ ਪੂਰੀ ਤਰ੍ਹਾਂ ਭਾਰੂ ਹਨ। ਇਹਨਾਂ ਵਿੱਚੋਂ ਕਈ ਬੁਰਾਈਆਂ ਨੂੰ ਕਾਨੂੰਨੀ ਤੌਰ ਤੇ ਅਪਰਾਧਿਕ ਐਲਾਨਿਆ ਗਿਆ ਹੈ। ਉਹਨਾਂ ਦੇ ਖਿਲਾਫ ਸਜ਼ਾ ਵੀ ਐਲਾਨੀ ਗਈ ਹੈ। ਜੇ ਕੋਈ ਗ੍ਰਾਮ ਸਭਾ ਕਿਸੇ ਕੁਰੀਤੀ ਦਾ ਸਮਰਥਨ ਕਰਦੀ ਹੈ ਤਾਂ ਉਹ ਗੈਰ ਕਾਨੂੰਨੀ ਹੈ। ਗ੍ਰਾਮ ਸਭਾ ਨਾਲ ਕੁਰੀਤੀਆਂ ਵਧਣਗੀਆਂ ਨਹੀਂ, ਅਜਿਹਾ ਹੋਣ ਦੇ ਆਸਾਰ ਬਹੁਤ ਹੀ ਘੱਟ ਦਿਖਾਈ ਦਿੰਦੇ ਹਨ। ਸਾਨੂੰ ਇਹ ਸਮਝਣਾ ਪਵੇਗਾ ਕਿ ਜਦੋਂ ਅਸੀਂ ਸਮਾਜਿਕ ਕੁਰੀਤੀਆਂ ਨੂੰ ਖਤਮ ਕਰਨਾ ਚਾਹੁੰਦੇ ਹਾਂ, ਇਸ ਦੇ ਲਈ ਲੋਕਾਂ ਦੇ ਵਿੱਚ ਅੰਦੋਲਨ ਛੇੜਨੇ ਪੈਣਗੇ, ਲੋਕਾਂ ਦੇ ਨਾਲ ਗੱਲਬਾਤ ਕਰਨੀ ਪਵੇਗੀ, ਉਹਨਾਂ ਦੇ ਦਿਲੋਂ ਦਿਮਾਗ ਤੇ ਸਦੀਆਂ ਤੋਂ ਛਾਈਆਂ ਅਸਮਾਨਤਾਵਾਂ ਨੂੰ ਦੂਰ ਕਰਨਾ ਪਵੇਗਾ। ਗ੍ਰਾਮ ਸਭਾ ਵਿੱਚ ਤਾਂ ਲੋਕ ਲੜਨਗੇ। ਕਈ ਲੋਕਾਂ ਦਾ ਵਿਚਾਰ ਹੈ ਕਿ ਪਿੰਡਾਂ ਦੇ ਲੋਕ ਫੈਸਲੇ ਨਹੀਂ ਲੈ ਸਕਣਗੇ, ਪਿੰਡਾਂ ਦੇ ਲੋਕ ਤਾਂ ਅਨਪੜ੍ਹ ਹੁੰਦੇ ਨੇ, ਗ੍ਰਾਮ ਸਭਾ ਵਿੱਚ ਲੋਕ ਲੜਨਗੇ। ਕਈ ਲੋਕ ਤਾਂ ਇੱਥੋਂ ਤੱਕ ਤਰਕ ਦਿੰਦੇ ਨੇ ਕਿ ਜਦੋਂ ਸਰਪੰਚ ਚੁਣਿਆ ਜਾਂਦਾ ਤਾਂ ਸਰਪੰਚ ਨੂੰ ਮੰਨ ਲਓ ਸੱਠ ਫੀਸਦ ਵੋਟਾਂ ਪੈਂਦੀਆਂ ਹਨ ਤੇ ਚਾਲੀ ਫੀਸਦ ਲੋਕ ਤਾਂ ਉਸ ਦੇ ਵਿਰੋਧ ਵਿੱਚ ਹੁੰਦੇ ਹਨ। ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਉਹ ਲੋਕ ਗ੍ਰਾਮ ਸਭਾ ਦੀ ਮੀਟਿੰਗ ਨਹੀਂ ਹੋਣ ਦੇਣਗੇ। ਦੁਨੀਆ ਭਰ ਦੇ ਹੁਣ ਤੱਕ ਦੇ ਸਾਰੇ ਅਨੁਭਵ ਇਹੀ ਦੱਸਦੇ ਹਨ, ਇਹ ਡਰ ਬੇਬੁਨਿਆਦ ਹਨ।
ਇਸ ਕਿਤਾਬ ਵਿੱਚ ਹਿਵਰੇ ਬਾਜ਼ਾਰ ਦੀ ਉਦਾਹਰਨ ਦਿੱਤੀ ਗਈ ਹੈ, ਜਿੱਥੇ ਪਹਿਲਾਂ ਬਹੁਤ ਹੀ ਗੁੱਟਬੰਦੀ ਸੀ, ਲੋਕ ਲੜਦੇ ਰਹਿੰਦੇ ਸਨ, ਪਿੰਡ ਵਿੱਚ ਦੁਸ਼ਮਣੀ ਸੀ, ਖੂਨ ਵੀ ਹੋ ਚੁੱਕੇ ਸਨ। ਹਰ ਹਫ਼ਤੇ ਪੁਲਿਸ ਪਿੰਡ ਵਿੱਚ ਆਈ ਰਹਿੰਦੀ ਸੀ। ਉੱਥੇ ਵੀ ਜਦੋਂ ਗ੍ਰਾਮ ਸਭਾ ਸ਼ੁਰੂ ਹੋਈ ਤੋਂ ਪਹਿਲਾਂ ਬਹੁਤ ਹੀ ਘੱਟ ਲੋਕ ਆਉਂਦੇ ਸਨ। ਫਿਰ ਲੋਕਾਂ ਨੇ ਹੌਲੀ-ਹੌਲੀ ਆਉਣਾ ਸ਼ੁਰੂ ਕਰ ਦਿੱਤਾ। ਪਿੰਡ ਦੇ ਝਗੜੇ ਦੀ ਪਿੰਡ ਦੀ ਗ੍ਰਾਮ ਸਭਾ ਵਿੱਚ ਚਰਚਾ ਹੋਣੀ ਸ਼ੁਰੂ ਹੋ ਗਈ। ਸਾਰਿਆਂ ਨੇ ਮਿਲ ਬੈਠ ਕੇ ਗੱਲਬਾਤ ਕਰਨ ਦਾ ਪਲੇਟਫਾਰਮ ਬਣਾ ਲਿਆ। ਅੱਜ ਇਹ ਪਿੰਡ ਸੰਪੂਰਨ ਹੈ। ਦਿੱਲੀ ਵਿੱਚ ਸਾਲ ਭਰ ਤੋਂ ਮੁਹੱਲਾ ਸਭਾਵਾਂ ਚੱਲ ਰਹੀਆਂ ਹਨ। ਇਹਨਾਂ ਮੁਹੱਲਾ ਸਭਾਵਾਂ ਵਿੱਚ ਹਰ ਕਿਸਮ ਦੇ ਲੋਕ ਆਉਂਦੇ ਹਨ। ਭਾਜਪਾ ਦਾ ਪ੍ਰਬੰਧ ਹੁੰਦਾ ਹੈ ਤਾਂ ਕਾਂਗਰਸ ਵਾਲੇ ਵੀ ਆਉਂਦੇ ਹਨ, ਕਾਂਗਰਸ ਦਾ ਪ੍ਰਬੰਧ ਹੁੰਦਾ ਤਾਂ ਭਾਜਪਾ ਵਾਲੇ ਵੀ ਆਉਂਦੇ ਹਨ। ਉੱਥੇ ਚਰਚਾ ਹੁੰਦੀਆਂ ਹਨ, ਥੋੜ੍ਹਾ ਬਹੁਤ ਲੜਾਈ ਝਗੜਾ ਵੀ ਹੁੰਦਾ, ਵਾਦ ਵਿਵਾਦ ਵੀ ਹੁੰਦਾ, ਤਰਕ ਬਹਿਸ ਜ਼ਰੂਰ ਹੁੰਦੀ ਹੈ, ਲੇਕਿਨ ਅਖੀਰ ਵਿੱਚ ਫੈਸਲੇ ਵੀ ਜ਼ਰੂਰ ਹੁੰਦੇ ਹਨ। ਚਲੋ ਕੁਝ ਹੋਵੇ ਜਾਂ ਨਾ, ਕਮ ਸੇ ਕਮ ਇਤਨਾ ਜ਼ਰੂਰ ਹੁੰਦਾ ਕਿ ਜਿਸ ਪਿੰਡ ਵਿੱਚ ਆਦਮੀ ਆਪਸ ਵਿੱਚ ਮਿਲ ਬੈਠ ਕੇ ਨਿਰਣਾ ਕਰਨਗੇ, ਉੱਥੇ ਉੱਥੇ ਸੁਧਾਰ ਜ਼ਰੂਰ ਹੋਵੇਗਾ। ਜਿੱਥੋਂ ਜਿੱਥੋਂ ਦੇ ਲੋਕ ਆਪਸ ਵਿੱਚ ਲੜਨ ਝਗੜਨਗੇ, ਉੱਥੇ ਸੁਧਾਰ ਨਹੀਂ ਹੋ ਸਕਦਾ। ਉਹ ਲੋਕ ਇਹ ਫੈਸਲਾ ਨਹੀਂ ਕਰ ਸਕਣਗੇ ਕਿ ਫਲਾਣਾ ਅਧਿਕਾਰੀ ਚੋਰ ਹੈ ਜਾਂ ਫਲਾਣੀ ਪਾਰਟੀ ਚੋਰ ਹੈ, ਫਲਾਣਾ ਨੇਤਾ ਚੋਰ ਹੈ। ਉਹਨਾਂ ਨੂੰ ਇਹ ਕਹਿਣਾ ਪਵੇਗਾ ਕਿ ਅਸੀਂ ਸਾਰੇ ਹੀ ਨਿਕੰਮੇ ਹਾਂ, ਅਸੀਂ ਹੀ ਲੜਦੇ ਰਹਿੰਦੇ ਹਾਂ, ਜਦੋਂ ਤੱਕ ਅਸੀਂ ਨਹੀਂ ਸੁਧਰਾਂਗੇ ਤਦ ਤੱਕ ਸੁਧਾਰ ਨਹੀਂ ਹੋ ਸਕਦਾ। ਫਿਰ ਉਹ ਕਿਸੇ ਹੋਰ ਨੂੰ ਦੋਸ਼ ਨਹੀਂ ਦੇ ਸਕਣਗੇ। ਆਪਣੀ ਤਕਦੀਰ, ਆਪਣੀ ਜ਼ਿੰਦਗੀ, ਆਪਣੀ ਗਰੀਬੀ, ਆਪਣੀ ਬੇਰੁਜ਼ਗਾਰੀ ਦੇ ਲਈ ਉਹਨਾਂ ਨੂੰ ਖੁਦ ਹੀ ਦੋਸ਼ ਦੇਣਾ ਪਵੇਗਾ। ਅੱਜ ਦੀ ਵਿਵਸਥਾ ਵਿੱਚ ਦਿੱਲੀ, ਲਖਨਊ, ਭੋਪਾਲ ਵਿੱਚ ਬੈਠ ਕੇ ਕੋਈ ਅਫਸਰ, ਨੇਤਾ ਸਾਡੀ ਜ਼ਿੰਦਗੀ ਦੇ ਫੈਸਲੇ ਕਰਦਾ ਹੈ। ਹੁਣ ਤੁਸੀਂ ਹੀ ਦੱਸੋ ਕਿਹੜੀ ਗੱਲ ਜ਼ਿਆਦਾ ਠੀਕ ਹੈ? ਸਾਡੀ ਜ਼ਿੰਦਗੀ ਦੇ ਫੈਸਲੇ ਪਿੰਡ ਦੇ ਲੋਕ ਕਰਨ ਕਿ ਜਾਂ ਦੂਰ ਬੈਠ ਕੇ ਕੋਈ ਅਧਿਕਾਰੀ ਜਾਂ ਨੇਤਾ ਕਰੇ? ਯਕੀਨਨ ਹੀ ਜੇ ਸਾਰਾ ਪਿੰਡ ਬੈਠ ਕੇ ਫੈਸਲਾ ਕਰੇਗਾ ਤਾਂ ਲੜਾਈ ਝਗੜਾ, ਮਾਰ ਕੁੱਟ ਸਭ ਹੋਵੇਗਾ, ਪਰ ਅਖੀਰ ਵਿੱਚ ਅਸੀਂ ਆਪਣੇ ਪਿੰਡ ਦੇ ਲਈ ਚੰਗੇ ਫੈਸਲੇ ਵੀ ਕਰਾਂਗੇ। ਅਸੀਂ ਪਿਆਸੇ ਹਾਂ, ਸਾਨੂੰ ਪਾਣੀ ਚਾਹੀਦਾ। ਉਹ ਦੂਰ ਬੈਠਾ ਅਧਿਕਾਰੀ ਕਹਿੰਦਾ ਕਿ ਨਹੀਂ ਪਾਰਕ ਬਣਨਗੇ, ਕੰਪਿਊਟਰ ਭੇਜੇ ਜਾਣਗੇ। ਉਸ ਨੂੰ ਸਾਡੀਆਂ ਜ਼ਰੂਰਤਾਂ ਦਾ ਕੀ ਪਤਾ? ਚਾਹੇ ਸਾਡੇ ਪਿੰਡ ਵਿੱਚ ਲੜਾਈ ਹੋਵੇ, ਝਗੜਾ ਹੋਵੇ, ਪਰ ਫੈਸਲੇ ਸਾਡੇ ਪਿੰਡ ਦੇ ਹੀ ਲਏ ਜਾਣਗੇ, ਸਾਡੇ ਮੁਹੱਲੇ ਦੇ ਹੀ ਫੈਸਲੇ ਹੋਣਗੇ। ਉਸ ਦੇ ਵਿੱਚ ਹੀ ਸਾਡਾ ਸਾਰਿਆਂ ਦਾ ਫਾਇਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।